ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਰਤ ਪਾਕਿਸਤਾਨ ਦੀ ਜੰਗਬੰਦੀ ਦੇ ਦਰਮਿਆਨ ਇੱਕ ਰਾਹਤ ਭਰੀ ਖਬਰ ਆਈ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਜਹਾਜ਼ ਦਾ ਸਫ਼ਰ ਕਰਦੇ ਨੇ, ਦੇਸ਼ ਵਿਦੇਸ਼ ਜਾਂਦੇ ਨੇ ਜਾਂ ਫਿਰ ਲੋਕਲ ਫਲਾਈਟਾਂ ਦਾ ਇਸਤੇਮਾਲ ਕਰਦੇ ਨੇ। ਯਾਨੀ ਕਿ ਜਿਹੜੇ ਏਅਰਪੋਰਟ ਇਸ ਜੰਗ ਦੇ ਮਾਹੌਲ ਦੇ ਦੌਰਾਨ ਬੰਦ ਕੀਤੇ ਗਏ ਸੀ, ਉਹਨਾਂ ਨੂੰ ਖੋਲ੍ਹਣ ਦਾ ਫੈਸਲਾ ਕੀਤਾ ਗਿਆ। ਅੰਮ੍ਰਿਤਸਰ ਤੇ ਮੋਹਾਲੀ ਏਅਰਪੋਰਟ ਤੋਂ ਉਡਾਨਾਂ ਸ਼ੁਰੂ ਹੋ ਚੁੱਕੀਆਂ ਨੇ। ਅੱਜ ਤਕਰੀਬਨ ਸਾਢੇ ਕੁ ਦਸ ਵਜੇ ਇਹ ਜਿਹੜੇ ਏਅਰਪੋਰਟ ਮੁੜ ਚਾਲੂ ਹੁੰਦੇ ਨਜ਼ਰ ਆਏ ਨੇ। ਇਸ ਤੋਂ ਇਲਾਵਾ ਦਿੱਲੀ ਏਅਰਪੋਰਟ ਤੋਂ ਵੀ ਉਡਾਨਾਂ ਨੇ ਜਿਹੜੀਆਂ ਉਹ ਚਾਲੂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਬੱਤੀ ਦੇ ਕਰੀਬ ਏਅਰਪੋਰਟ ਨੇ ਜਿਨ੍ਹਾਂ ਨੂੰ ਚਾਲੂ ਕਰਨ ਦੇ ਹੁਕਮ ਦਿੱਤੇ ਗਏ ਨੇ। ਤਾਂ ਦੱਸ ਦਈਏ ਕਿ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਕਾਫੀ ਵਿਵਾਦ ਚੱਲ ਰਿਹਾ ਸੀਗਾ, ਇੱਕ ਦੂਜੇ ਦੇ ਉੱਤੇ ਹਮਲੇ ਕੀਤੇ ਗਏ। ਇਹਤਿਆਤ ਵਜੋਂ ਭਾਰਤ ਸਰਕਾਰ ਨੇ ਏਅਰਪੋਰਟ ਬੰਦ ਕਰ ਦਿੱਤੇ, ਵੱਖ-ਵੱਖ ਸੂਬਿਆਂ ਦੇ ਨਾਲ ਸੰਬੰਧਿਤ ਏਅਰਪੋਰਟ ਸੀਗੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਆਖਰਕਾਰ ਹੁਣ ਜਦੋਂ ਅਮਰੀਕਾ ਦੇ ਦਖਲ ਤੋਂ ਬਾਅਦ ਜੰਗਬੰਦੀ ਹੁੰਦੀ ਹੈ, ਦੋਵੇਂ ਮੁਲਕ ਸਹਿਮਤ ਹੁੰਦੇ ਨੇ, ਤਾਂ ਇਸੇ ਦੌਰਾਨ ਹੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਏਅਰਪੋਰਟ ਖੁੱਲ੍ਹਣੇ ਸ਼ੁਰੂ ਹੋ ਗਏ ਨੇ ਤੇ ਲੋਕਾਂ ਨੂੰ ਕਿਹਾ ਗਿਆ ਹੈ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ ਕੁਝ ਫਲਾਈਟਸ ਵਗੈਰਾ ਬੁੱਕ ਕੀਤੀਆਂ ਹੋਈਆਂ ਸੀ, ਟਿਕਟਾਂ ਕਰਾਈਆਂ ਸੀ, ਉਹ ਸੰਬੰਧਿਤ ਕੰਪਨੀਆਂ ਦੇ ਨਾਲ, ਏਅਰਲਾਈਨਸ ਦੇ ਨਾਲ ਸੰਪਰਕ ਕਰਨਾ ਸ਼ੁਰੂ ਕਰ ਦੇਣ ਤਾਂ ਜੋ ਅਗਲੇ ਉਹਨਾਂ ਦੇ ਰੁਝੇਵੇਂ ਸ਼ੁਰੂ ਹੋ ਸਕਣ। ਤੁਹਾਨੂੰ ਦੱਸ ਦਈਏ ਕਿ ਕਈ ਏਅਰਪੋਰਟਸ ਦੇ ਉੱਤੇ ਇਹ ਹੋ ਗਿਆ ਸੀ ਕਿ ਸਿਰਫ ਉੱਥੇ ਸਟਾਫ ਜਿਹੜਾ ਡਿਊਟੀ ਵਾਲਾ ਉਹੀ ਜਾ ਸਕਦਾ ਸੀ, ਜਾਂ ਜੋ ਕੋਈ ਐਮਰਜੈਂਸੀ ਦੇ ਵਿੱਚ ਟਿਕਟ ਕਰਵਾਈ ਹੋਈ ਆ ਉਹੀ ਜਾ ਸਕਦਾ ਸੀ। ਬਾਕੀ ਆਮ ਲੋਕਾਂ ਦੇ ਤੇ ਜਿਹੜੇ ਲੋਕ ਬਿਨਾਂ ਕਿਸੇ ਕੰਮ ਤੋਂ ਕਿਸੇ ਨੂੰ ਛੱਡਣ ਚੱਲ ਜਾਂਦੇ ਨੇ, ਉਹਨਾਂ ਦੀ ਬਿਲਕੁਲ ਐਂਟਰੀ ਬੈਨ ਕਰ ਦਿੱਤੀ ਗਈ ਸੀ ਇਹਤਿਆਤ ਦੇ ਵਜੋਂ। ਤੇ ਹੁਣ ਸਾਰਾ ਕੁਝ ਇੱਕ ਵਾਰ ਫੇਰ ਲੀਹ ਦੇ ਉੱਤੇ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਬਲੈਕ ਆਊਟ ਕੁਝ ਕੁ ਥਾਵਾਂ ਨੂੰ ਛੱਡ ਕੇ ਬਾਕੀ ਥਾਵਾਂ ਦੇ ਉੱਤੇ ਉਹ ਵੀ ਹਟਦਾ ਨਜ਼ਰ ਆ ਰਿਹਾ ਹੈ। ਸਕੂਲ ਕਾਲਜ ਪੂਰੇ ਪੰਜਾਬ ਦੇ ਵਿੱਚ ਖੁੱਲ੍ਹ ਗਏ ਨੇ, ਸਿਰਫ ਕੁਝ ਕੁ ਸਰਹੱਦੀ ਇਲਾਕਿਆਂ ਨੂੰ ਛੱਡ ਕੇ। ਯਾਨੀ ਕਿ ਜ਼ਿੰਦਗੀ ਮੁੜ ਟਰੈਕ ਦੇ ਉੱਤੇ ਆਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਹੁਣ ਫਲਾਈਟਾਂ ਵੀ ਸ਼ੁਰੂ ਹੋ ਗਈਆਂ ਨੇ। ਤੇ ਲੋਕਾਂ ਵਾਸਤੇ ਰਾਹਤ ਭਰੀ ਖਬਰ ਇਹ ਹੈ ਕਿ ਜਿਹੜੇ ਲੋਕ ਵਿਦੇਸ਼ ਤੋਂ ਭਾਰਤ ਆਉਣਾ ਚਾਹੁੰਦੇ ਸੀਗੇ, ਇੱਥੋਂ ਵਿਦੇਸ਼ ਜਾਣਾ ਚਾਹੁੰਦੇ ਸੀਗੇ, ਉਹ ਹੁਣ ਆ ਜਾ ਸਕਣਗੇ। ਨਹੀਂ ਤਾਂ ਇੱਕ ਡਰ ਦਾ ਮਾਹੌਲ ਸੀ, ਸਹਿਮ ਦਾ ਮਾਹੌਲ ਸੀ ਕਿ ਜੇਕਰ ਅਸੀਂ ਭਾਰਤ ਚਲੇ ਗਏ ਤਾਂ ਸ਼ਾਇਦ ਕੋਈ ਹਮਲਾ ਨਾ ਹੋ ਜਾਵੇ, ਪਰ ਹੁਣ ਸਾਰਾ ਕੁਝ ਪਹਿਲਾਂ ਦੀ ਤਰ੍ਹਾਂ ਹੁੰਦਾ ਨਜ਼ਰ ਆ ਰਿਹਾ ਹੈ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।